ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਆਪਾਂ ਹਰ ਰੋਜ਼ ਸਰਬਣ ਕਰਦੇ ਹਾਂ। ਅੱਜ ਆਪਾਂ ਸਰਬਣ ਕਰਾਂਗੇ ਕੋਤਵਾਲ ਨੇ ਆ ਕੇ, ਜਿਹੜਾ ਗੁਰੂ ਸਾਹਿਬ ਜੀ ਕੋਲ ਕੋਤਵਾਲ ਆਇਆ ਸੀ, ਉਸਨੇ ਜਾ ਕੇ ਗੁਰੂ ਸਾਹਿਬ ਦਾ ਜਸ ਕਿਵੇਂ ਕੀਤਾ। ਬਹੁਤ ਹੀ ਕਪਟ ਭਰੇ ਝੂਠੇ ਬੋਲ ਅਤੇ ਗੱਲਾਂ ਸੁਣ ਕੇ ਗੁਰੂ ਮਹਾਰਾਜ ਧੀਰਜਵਾਨ ਕਲਗੀਧਰ ਪਾਤਸ਼ਾਹ ਨੇ ਕੋਤਵਾਲ ਨੂੰ ਨਿਰਵੈਰ ਬਚਨ ਉਚਾਰਨ ਕੀਤੇ। ਜਦੋਂ ਤੂੰ ਪਹਾੜੀ ਰਾਜੇ ਭੀਮ ਚੰਦ ਦੇ ਕੋਲ ਸੀ, ਤਦ ਰਾਜੇ ਨੇ ਕੀ ਕਿਹਾ ਸੀ ਤੇ ਤੁਸੀਂ ਕੀ ਸੁਣਿਆ ਸੀ? ਉਸਨੇ ਤਾਂ ਉੱਥੇ ਹੰਕਾਰ ਭਰੇ ਬਚਨ ਕਹੇ ਸਨ, ਉਹ ਝੂਠਾ ਕਪਟੀ ਕਪਟ ਕਰਦਾ ਹੈ, ਉਸ ਨਾਲ ਸਾਡਾ ਮੇਲ ਕਿਵੇਂ ਹੋਵੇਗਾ? ਉਸਨੇ ਕਿਹਾ ਸੀ ਕਿ ਜਦੋਂ ਮੇਰੇ ਨਾਲ ਵਿਗੜ ਜਾਵੇਗੀ ਤਾਂ ਉਸ ਵੇਲੇ ਗੁਰੂ ਕਿਸ ਸਥਾਨ ਉੱਤੇ ਜਾ ਕੇ ਵਸੇਗਾ। ਪਹਿਲਾਂ ਦਿੱਲੀ ਦੇ ਬਾਦਸ਼ਾਹ ਨਾਲ ਵਿਗਾੜ ਲਈ, ਜਿੱਥੇ ਵੱਡੇ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਸੱਚਖੰਡ ਪਿਆਨਾ ਕਰ ਗਏ ਸਨ। ਉਹ ਹੰਕਾਰੀ ਨੌਵੇਂ ਗੁਰੂ ਜੀ ਦੇ ਮਨੋਰਥ ਨੂੰ ਕੀ ਸਮਝ ਸਕਦਾ ਹੈ? ਬੁੱਧੀਮਾਨ ਇਹ ਜਾਣਦੇ ਹਨ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਤਾਂ ਹਿੰਦ ਵਾਸੀਆਂ ਦੀ ਵੱਡੀ ਲਾਜ ਰੱਖੀ ਹੈ। ਉਹ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੇ ਸਿਰ ਚੜ੍ਹ ਕੇ ਆਪ ਹੀ ਸਰੀਰ ਛੱਡ ਗਏ। ਜੱਗ ਦੇ ਵਿੱਚ ਕੋਈ ਵੀ ਬੈਠਾ ਨਹੀਂ ਰਿਹਾ। ਜੋ ਵੀ ਪੈਦਾ ਹੁੰਦਾ ਹੈ, ਉਸ ਸਭ ਕੁਝ ਨੇ ਨਾਸ਼ ਹੋ ਜਾਣਾ ਹੁੰਦਾ ਹੈ। ਫਿਰ ਵੀ ਸੁਣੋ, ਜਿਹੜੇ ਮਹਾਨ ਬੁੱਧੀ ਧਾਰਨ ਵਾਲੇ ਪਰਉਪਕਾਰੀ ਸਰੀਰ ਛੱਡ ਜਾਂਦੇ ਹਨ, ਉਹਨਾਂ ਨੂੰ ਜਗਤ ਵਿੱਚ ਜਿਉਂਦੇ ਹੀ ਸਮਝੋ ਕਿ ਜਿੱਥੇ ਕਿਥੇ ਉਹਨਾਂ ਦਾ ਥਾਂ-ਥਾਂ ਸ੍ਰੇਸ਼ਟ ਜਸ ਭਲੀ ਪ੍ਰਕਾਰ ਜਾਣਿਆ ਜਾਂਦਾ ਹੈ। ਉਸਨੇ ਹਿਰਦੇ ਵਿੱਚ ਵਿਚਾਰ ਕੇ ਕਿਉਂ ਨਾ ਵੇਖਿਆ, ਆਪਣੇ ਵੱਡਿਆਂ ਉੱਪਰ ਪਰਖ ਕਰ ਲਵੇ। ਵੱਡੀ ਸ਼ਕਤੀਸ਼ਾਲੀ ਸੈਨਾ ਵਾਲੇ ਬਾਬਰ ਆਦਿਕ ਵਿੱਚੋਂ ਕਿਹੜਾ ਦੁਨੀਆਂ ਵਿੱਚ ਜਿਉਂਦਾ ਹੈ? ਸਾਰੇ ਹੀ ਕਾਲ ਮੌਤ ਦਾ ਚੋਗਾ ਹਨ। ਉਹ ਪ੍ਰਾਣੀ ਧੰਨ ਹਨ ਜਿਨ੍ਹਾਂ ਨੇ ਜਸ ਪ੍ਰਾਪਤ ਕੀਤਾ ਹੈ। ਹੇ ਕੋਤਵਾਲ, ਰਾਜੇ ਕੋਲ ਜਾ ਕੇ ਕਹਿਣਾ ਕਿ ਕਰਾਮਾਤ ਵੱਡਾ ਕਹਿਰ ਹੈ। ਝੂਠ ਅਤੇ ਧੋਖਾ ਕਰਕੇ ਕਹਿਰ ਨਾ ਮੰਗੋ। ਸਿੱਧੇ ਸਾਦੇ ਹਿਰਦੇ ਨਾਲ ਹਰੀ ਪਰਮਾਤਮਾ ਦੇ ਸਿਮਰਨ ਵਿੱਚ ਲੀਨ ਹੋ ਜਾਵੋ। ਗੁਰੂ ਘਰ ਸਾਰੀਆਂ ਵਸਤੂਆਂ ਨਾਲ ਭਰਪੂਰ ਹੈ, ਜੋ ਸਰਧਾ ਧਾਰਨ ਕਰਕੇ ਕਰਨ ਦੇ ਨਾਲ ਤੁਰੰਤ ਪ੍ਰਾਪਤ ਹੋ ਜਾਂਦੀਆਂ ਹਨ।
ਜੇ ਕੋਈ ਕਿਸੇ ਵੀ ਤਰੀਕੇ ਬੁਰਾ ਕਰਦਾ ਹੈ ਤਾਂ ਉਹ ਦੁੱਖ ਪ੍ਰਾਪਤ ਕਰਕੇ ਮਿੱਟੀ ਵਿੱਚ ਡਿੱਗ ਮਿਲ ਜਾਂਦਾ ਹੈ। ਦੁੱਧ, ਪੁੱਤ, ਧਨ, ਵੱਡੇ ਘਰ, ਹਾਥੀ, ਘੋੜੇ ਅਤੇ ਅਨੇਕ ਰਤਨਾਂ ਦੇ ਖਜ਼ਾਨੇ, ਗੁਰੂ ਘਰ ਵਿੱਚ ਹੀ ਸ੍ਰੇਸ਼ਟ ਵਸਤੂਆਂ ਬੇਅੰਤ ਹਨ। ਇਹ ਸਾਰਾ ਕੁਝ ਉਹ ਹੀ ਪ੍ਰਾਪਤ ਕਰਦਾ ਹੈ ਜਿਹੜਾ ਇਸ ਘਰ ਦਾ ਸੇਵਕ ਬਣ ਜਾਂਦਾ ਹੈ। ਜਿਹੜਾ ਹੰਕਾਰੀ ਹੋ ਕੇ ਤਾਕਤ ਦਾ ਦਿਖਾਵਾ ਕਰਦਾ ਹੈ ਅਤੇ ਗੁਰੂ ਤੋਂ ਵਿਰੁੱਧ ਹੋ ਜਾਂਦਾ ਹੈ, ਉਹ ਜ਼ੋਰ ਨਾਲ ਜੋ ਵੀ ਮੰਗੇਗਾ, ਉਸ ਨੂੰ ਫਿਰ ਤਲਵਾਰ ਦੀ ਧਾਰ ਤੇ, ਭਾਵ ਲੜ ਕੇ ਪ੍ਰਾਪਤ ਹੋਵੇਗਾ। ਰਾਜਾ ਭੀਮ ਚੰਦ ਨੇ ਇਕਾਂਤ ਦੇ ਵਿੱਚ ਬੈਠ ਕੇ ਵਜ਼ੀਰਾਂ ਨਾਲ ਜੋ ਮਤਾ ਕੀਤਾ ਸੀ, ਸ੍ਰੇਸ਼ਟ ਸਤਿਗੁਰੂ ਜੀ ਨੇ ਜਦੋਂ ਇਹ ਸਭ ਬਿਆਨ ਕੀਤਾ ਤਾਂ ਸੁਣ ਕੇ ਕੋਤਵਾਲ ਹੈਰਾਨ ਹੋ ਗਿਆ। ਕੋਤਵਾਲ ਸੋਚਣ ਲੱਗਾ ਕਿ ਮੇਰੇ ਤੋਂ ਪਹਿਲਾਂ ਤਾਂ ਕੋਈ ਆਇਆ ਵੀ ਨਹੀਂ ਸੀ ਅਤੇ ਥੋੜ੍ਹੇ ਜਿਹੇ ਬੰਦਿਆਂ ਨਾਲ ਹੀ ਮਤਾ ਪਕਾਇਆ ਸੀ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤਾਂ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲੇ ਅੰਤਰਜਾਮੀ ਹਨ। ਮਾਲਕ ਗੁਰੂ ਜੀ ਨੇ ਤਾਂ ਉੱਥੋਂ ਦੀ ਕੀਤੀ ਹੋਈ ਸਾਰੀ ਗੱਲ ਬਾਤ ਜਾਣ ਲਈ ਹੈ। ਉਸ ਨੇ ਦਿਲ ਵਿੱਚ ਮੰਨ ਲਿਆ ਕਿ ਗੁਰੂ ਜੀ ਦੀ ਮਹਿਮਾ ਤਾਂ ਵੱਡੀ ਤੋਂ ਵੱਡੀ ਹੈ। ਇਹ ਹੀ ਸਾਰਿਆਂ ਦੇ ਮਾਲਕ ਭਗਵਾਨ ਹਨ। ਉਹ ਬੇਨਤੀ ਕਰਦਾ ਹੋਇਆ ਤੁਰੰਤ ਉੱਠ ਪਿਆ ਅਤੇ ਕਿਰਪਾਲੂ ਗੁਰੂ ਜੀ ਦੇ ਸਾਹਮਣੇ ਖੜ੍ਹਾ ਹੋ ਗਿਆ। ਉਸਨੇ ਆਪਣੇ ਮਨ ਨੂੰ ਭੋਰੇ ਵਰਗਾ ਬਣਾ ਲਿਆ ਅਤੇ ਉਹ ਗੁਰੂ ਜੀ ਦੇ ਚਰਨ ਕਮਲਾਂ ਦੇ ਰਸ ਜਾਚਣ ਲੱਗਾ। ਉਸਨੇ ਹੱਥ ਜੋੜ ਕੇ ਨਮਸਕਾਰ ਕੀਤੀ ਅਤੇ ਗੁਰੂ ਜੀ ਅੱਗੇ ਨੀਵਾਂ ਹੋ ਕੇ ਚਰਨਾਂ ਤੇ ਸੀਸ ਟਿਕਾ ਦਿੱਤਾ। ਕੋਤਵਾਲ ਨੇ ਕਿਹਾ, ਮੇਰੀ ਜਿੰਨੀ ਵੀ ਗਲਤੀ ਹੈ ਉਹ ਮਾਫ਼ ਕਰ ਦੇਵੋ। ਮੈਂ ਝੂਠੀ ਅਤੇ ਕਰੜੀ ਬੇਈਮਾਨੀ ਵਾਲੀ ਗੱਲ ਕਹੀ ਹੈ। ਸਮਝੋ ਇਹ ਸਭ ਕੁਝ ਅਣਜਾਣਪਣੇ ਵਿੱਚ ਹੋ ਗਿਆ। ਆਪ ਜੀ ਹੁਣ ਸੇਵਕ ਸਮਝ ਕੇ ਮੇਰੇ ਤੇ ਦਇਆ ਕਰੋ। ਉਹ ਅਗਿਆਨੀ ਆਪ ਜੀ ਨਾਲ ਛਲ ਫਰੇਬ ਰਚ ਰਹੇ ਹਨ। ਉਹਨਾਂ ਖੋਟੇ ਭਾਗਾਂ ਵਾਲਿਆਂ ਨੇ ਆਪ ਜੀ ਦੀ ਮਹਿਮਾ ਨਹੀਂ ਸਮਝੀ। ਆਪ ਜੀ ਦੇ ਨਾਲ ਧੋਖਾ ਕਿਵੇਂ ਪੁੱਗ ਸਕਦਾ ਹੈ, ਕਿਉਂਕਿ ਹੱਥ ਉੱਪਰ ਪਏ ਫਲ ਦੀ ਤਰ੍ਹਾਂ ਤਿੰਨੇ ਲੋਕ ਆਪ ਜੀ ਲਈ ਪ੍ਰਤੱਖ ਹਨ।
ਅਸੀਂ ਤਾਂ ਸਦਾ ਹੀ ਰਾਜੇ ਦੇ ਅਧੀਨ ਹਾਂ ਅਤੇ ਰੋਜ਼ੀ ਦੇ ਵਾਸਤੇ ਉਸ ਦੇ ਅਨੁਸਾਰ ਹੀ ਵਿਹਾਰ ਕਰਦੇ ਹਾਂ। ਹੇ ਪ੍ਰਭੂ ਜੀ, ਉਸ ਕਾਰਨ ਹੀ ਮੈਂ ਆਪ ਜੀ ਦੀ ਹਜ਼ੂਰੀ ਵਿੱਚ ਆ ਕੇ ਝੂਠ ਨਾਲ ਭਰਿਆ ਕਪਟ ਕੀਤਾ ਹੈ। ਰਾਜੇ ਭੀਮ ਚੰਦ ਨੇ ਗੁਪਤ ਤੌਰ ਤੇ ਜੋ ਮਤਾ ਕੀਤਾ ਸੀ, ਉਹ ਕੇਵਲ ਮੋਹਤਬਰਾਂ ਕੋਲ ਕੀਤਾ ਸੀ, ਜੋ ਕਿ ਬਹੁਤੇ ਨਹੀਂ ਸਨ। ਉਸ ਨੇ ਸਾਰਿਆਂ ਤੋਂ ਅਲੱਗ ਹੋ ਕੇ ਜੋ ਕਿਹਾ ਸੀ, ਉਹ ਸਾਰਾ ਕੁਝ ਹੀ ਆਪ ਜੀ ਦੇ ਮੁਖਾਰਬਿੰਦ ਤੋਂ ਸੁਣ ਲਿਆ। ਹੁਣ ਮੇਰਾ ਚਿੱਤ ਪੱਕਾ ਭਰੋਸਾ ਗ੍ਰਹਿਣ ਕਰ ਗਿਆ ਹੈ ਅਤੇ ਮੈਂ ਆਪ ਜੀ ਦੇ ਦੋਵੇਂ ਚਰਨ ਕਮਲਾਂ ਨੂੰ ਵੇਖਦਾ ਹੋਇਆ ਸ਼ਰਨ ਦੇ ਵਿੱਚ ਪੈਂਦਾ ਹਾਂ। ਰਾਜਾ ਭੀਮ ਚੰਦ ਘੱਟ ਅਕਲ ਵਾਲਾ ਅਤੇ ਹੰਕਾਰੀ ਹੈ। ਉਸ ਦੇ ਮਾੜੇ ਭਾਗ ਹਨ ਕਿ ਉਸ ਨੇ ਆਪ ਜੀ ਦੀ ਮਹਿਮਾ ਨਹੀਂ ਜਾਣੀ, ਪ੍ਰਸਾਦੀ ਹਾਥੀ ਲੈਣ ਵਾਸਤੇ ਝਗੜਾਲੂ ਹੋ ਗਿਆ ਹੈ। ਵਜ਼ੀਰ ਨੇ ਕਿਹਾ ਵੀ ਸੀ ਕਿ ਗੁਰਗੱਦੀ ਦੀ ਮਹਾਨਤਾ ਨੂੰ ਸਮਝੋ, ਸੇਵਕ ਬਣ ਜਾਓ ਅਤੇ ਸਭ ਕੁਝ ਪ੍ਰਾਪਤ ਕਰੋ। ਗੁਰੂ ਜੀ ਨਾਲ ਬੇਵਜ੍ਹਾ ਇੰਨਾ ਜ਼ਿਆਦਾ ਵੈਰ ਨਾ ਵਧਾਓ। ਉਸ ਨੇ ਵਜ਼ੀਰ ਦੀ ਗੱਲ ਨਹੀਂ ਮੰਨੀ, ਆਪਣੇ ਮਨ ਨੂੰ ਭਾਉਂਦੀ ਗੱਲ ਹੀ ਕੀਤੀ। ਹਾਥੀ ਲੈਣ ਵਾਸਤੇ ਮੈਨੂੰ ਪੜ੍ਹਨ ਪੜ੍ਹਾ ਦਿੱਤੀ ਸੀ। ਹੇ ਅੰਤਰਜਾਮੀ ਗੁਰੂ ਜੀ, ਤੁਸੀਂ ਸਭ ਕੁਝ ਜਾਣਦੇ ਹੋ। ਤੁਸੀਂ ਜਿਸ ਤਰ੍ਹਾਂ ਵੀ ਕਹੋਗੇ, ਮੈਂ ਜਾ ਕੇ ਉਸ ਤਰ੍ਹਾਂ ਹੀ ਬੋਲ ਦਿਆਂਗਾ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੁਖ ਤੋਂ ਫਰਮਾਇਆ, ਤੂੰ ਤਾਂ ਸਾਡੇ ਵਿਚਕਾਰ ਘਰ ਦਾ ਵਿਚੋਲਾ ਹੀ ਬਣਾ ਲਿਆ ਗਿਆ ਹੈ। ਤੂੰ ਤਾਂ ਜਾਣੋ ਉੱਥੇ ਪਹਿਲਾਂ ਤੋਂ ਹੀ ਸਾਡਾ ਸੇਵਕ ਸੀ, ਪਰ ਹੁਣ ਤੂੰ ਅਸਲ ਗੱਲ ਜਾਣ ਪਿਆ ਹੈ। ਆਪ ਰਾਜੇ ਕੋਲ ਜਾ ਕੇ ਚੰਗੀ ਤਰ੍ਹਾਂ ਕਹੋ ਕਿ ਹਾਥੀ ਭੇਟ ਕਰਨ ਵਾਲੇ ਸਿੱਖ ਦੀ ਆਖੀ ਹੋਈ ਗੱਲ ਟਾਲੀ ਨਹੀਂ ਜਾ ਸਕਦੀ। ਉਸ ਨੇ ਕਿਹਾ ਸੀ, ਮੈਂ ਆਪਣੇ ਮਨ ਨਾਲ ਇਹ ਪ੍ਰਤਿੱਗਿਆ ਕੀਤੀ ਹੈ ਕਿ ਗੁਰੂ ਘਰ ਤੋਂ ਬਿਨਾਂ ਹੋਰ ਕਿਤੇ ਵੀ ਇਹ ਹਾਥੀ ਨਾ ਦੇਣਾ। ਸਿੱਖ ਦੀ ਗੱਲ ਸੁਣ ਕੇ ਅਸੀਂ ਉਸ ਨਾਲ ਬਚਨ ਕੀਤਾ ਸੀ ਕਿ ਇਸੇ ਤਰ੍ਹਾਂ ਹੀ ਕਰਾਂਗੇ।
ਹੋਰ ਕਿਸੇ ਨੂੰ ਨਹੀਂ ਦਿਆਂਗੇ। ਇਸ ਬਚਨ ਨੂੰ ਸਾਰਾ ਜਹਾਨ ਪ੍ਰਤੱਖ ਜਾਣਦਾ ਹੈ। ਇਸ ਲਈ ਅਸੀਂ ਆਪਣੇ ਉਸ ਬਚਨ ਨੂੰ ਝੂਠਾ ਨਹੀਂ ਕਰਾਂਗੇ। ਭੀਮ ਚੰਦ ਨੂੰ ਕਹਿਣਾ ਕਿ ਹਾਥੀ ਨਾ ਦੇਣ ਦੇ ਵਿੱਚ ਇਹੀ ਕਾਰਨ ਹੈ। ਇਸ ਤਰ੍ਹਾਂ ਸੁਣ ਕੇ ਵੀ ਜੇ ਉਹ ਮਨ ਵਿੱਚ ਕ੍ਰੋਧ ਪੈਦਾ ਕਰੇ ਅਤੇ ਆਪਣੀ ਤਾਕਤ ਨਾਲ ਸਾਨੂੰ ਡਰਾਵੇ, ਤਾਂ ਇਸ ਤਰ੍ਹਾਂ ਦਾ ਸੁਨੇਹਾ ਦੇ ਦੇਣਾ ਕਿ ਜੰਗ ਕਰਕੇ ਹਾਥੀ ਲੈ ਲਵੋ। ਇੱਥੇ ਕੋਈ ਡਰਪੋਕ ਖੁਸਰੇ ਅਤੇ ਜਨਾਨੀਆਂ ਨਹੀਂ ਬੈਠੀਆਂ, ਜੋ ਜੰਗ ਦਾ ਜ਼ਿਕਰ ਸੁਣ ਕੇ ਹੀ ਡਰ ਜਾਣਗੇ। ਸਾਡੇ ਸਮੇਤ ਸਾਰੇ ਸੂਰਮਿਆਂ ਦਾ ਹਥਿਆਰਾਂ ਨਾਲ ਵੱਡਾ ਪ੍ਰੇਮ ਹੈ। ਸਾਰੇ ਬੀਰਤਾ ਧਾਰ ਕੇ ਆਪਸ ਵਿੱਚ ਸ਼ਸਤਰ ਚਲਾਉਂਦੇ ਅਤੇ ਨਿਸ਼ਾਨੇ ਮਾਰਦੇ ਹਨ। ਆਪਸ ਵਿੱਚ ਬੀਰਤਾ ਨਾਲ ਜੂਝਦੇ ਹਨ। ਇਹਨਾਂ ਸੂਰਮਿਆਂ ਦੇ ਨਿਸ਼ਾਨਿਆਂ ਨੂੰ ਪਰਖਣ ਵਾਸਤੇ ਸਾਡਾ ਚਿੱਤ ਲੋਚਦਾ ਹੈ ਕਿ ਕਦੋਂ ਬਹੁਤ ਸਾਰੇ ਬੈਰੀਆਂ ਨਾਲ ਭਿਅੰਕਰ ਜੰਗ ਹੋਵੇ। ਹੇ ਰਾਜਨ, ਆਪਣੀ ਮਨਭਾਉਂਦੀ ਕੋਈ ਵੀ ਚੋਣ ਕਰ ਲਵੋ। ਸਾਡੇ ਲਈ ਤਾਂ ਦੋਵੇਂ ਹੀ ਗੱਲਾਂ, ਜੰਗ ਕਰਨਾ ਜਾਂ ਸੰਧੀ ਕਰਨਾ, ਠੀਕ ਹਨ। ਇਹ ਸੁਣ ਕੇ ਕੋਤਵਾਲ ਨੇ ਹੱਥ ਜੋੜ ਕੇ ਕਿਹਾ, ਆਪ ਜੀ ਵੱਲ ਕੌਣ ਵੇਖ ਸਕਦਾ ਹੈ? ਜਿਸ ਦੇ ਚੰਗੇ ਭਾਗ ਨਹੀਂ ਹੋਣਗੇ, ਉਹ ਹੀ ਵਿਰੋਧੀ ਬਣੇਗਾ ਅਤੇ ਦੁੱਖ ਪ੍ਰਾਪਤ ਕਰੇਗਾ। ਕੋਤਵਾਲ ਇਸ ਤਰ੍ਹਾਂ ਕਹਿ ਕੇ ਵਿਦਾ ਹੋ ਕੇ ਚੱਲ ਪਿਆ। ਉਹ ਬਹੁਤ ਜ਼ਿਆਦਾ ਨਿਮਰ ਹੋਇਆ ਉੱਥੋਂ ਬਾਹਰ ਆ ਗਿਆ। ਉਹ ਗੁਰੂ ਜੀ ਦੀ ਵਡਿਆਈ ਨੂੰ ਵਿਚਾਰਦਾ ਹੋਇਆ ਜਾ ਰਿਹਾ ਸੀ ਕਿ ਵੇਖੋ, ਮੂਰਖ ਰਾਜਾ ਭੀਮ ਚੰਦ ਹਿਰਦੇ ਵਿੱਚ ਕਿਵੇਂ ਜਿੱਦ ਕਰ ਰਿਹਾ ਹੈ। ਫਿਰ ਉਹ ਜਾ ਕੇ ਬਿਲਾਸਪੁਰ ਪਹੁੰਚ ਗਿਆ ਅਤੇ ਉਸ ਵੇਲੇ ਪਹਾੜੀ ਰਾਜੇ ਭੀਮ ਚੰਦ ਨੂੰ ਮਿਲਿਆ, ਜਿੱਥੇ ਉਹ ਬੈਠਾ ਸੀ। ਉਹ ਰਾਜੇ ਨੂੰ ਨਮਸਕਾਰ ਕਰਕੇ ਬੈਠ ਗਿਆ। ਕੋਤਵਾਲ ਨੂੰ ਖਾਲੀ ਹੱਥ ਵੇਖ ਕੇ ਰਾਜਾ ਕਹਿਣ ਲੱਗਾ, ਹੇ ਕੋਤਵਾਲ, ਗੁਰੂ ਕੋਲ ਜਾ ਕੇ ਜੋ ਗੱਲਬਾਤ ਹੋਈ ਹੈ ਉਹ ਸੁਣਾਓ। ਹਾਥੀ ਦੇਣ ਲਈ ਮੰਨੇ ਕਿ ਨਹੀਂ? ਸਾਡੇ ਨਾਲ ਪਿਆਰ ਜਾਂ ਤਕਰਾਰ ਚਾਹੁੰਦੇ ਹਨ? ਉਸ ਵੇਲੇ ਕੋਤਵਾਲ ਨੇ ਹੱਥ ਜੋੜ ਕੇ ਵਾਰਤਾ ਸੁਣਾਉਣ ਲੱਗਾ, ਗੁਰੂ ਜੀ ਦਿਲ ਦੇ ਅੰਦਰ ਦੀਆਂ ਜਾਣਦੇ ਹਨ, ਜਿਨ੍ਹਾਂ ਤੋਂ ਸੁਣ ਕੇ ਮਨ ਅਚਲ ਅਚੰਭਿਤ ਹੋ ਜਾਂਦਾ ਹੈ। ਉਹਨਾਂ ਦੇ ਅੱਗੇ ਝੂਠ ਨਹੀਂ ਲੋਚਦਾ।
ਝੂਠ ਨਹੀਂ ਚੱਲਦਾ। ਤੁਸੀਂ ਅਲੱਗ ਹੋ ਕੇ ਮਤਾ ਪਕਾਇਆ ਸੀ। ਉਹਨਾਂ ਉਹ ਸਾਰਾ ਮੇਰੇ ਕੋਲ ਦੱਸ ਦਿੱਤਾ, ਜਿਹੜੇ ਆਨੰਦ ਅਤੇ ਵਿਵੇਕ ਦੇ ਕੀਮਤੀ ਰਤਨਾਂ ਨਾਲ ਸੋਮਾ ਹਨ। ਫਿਰ ਉਹਨਾਂ ਗੁਰੂ ਜੀ ਨੇ ਹੋਰ ਵੀ ਅਨੇਕ ਬਚਨ ਉਚਾਰਨ ਕੀਤੇ। ਫਿਰ ਗੁਰੂ ਜੀ ਨੇ ਆਪਣਾ ਮਨੋਰਥ ਦੱਸਿਆ ਕਿ ਸੇਵਕ ਗੁਰੂ ਘਰ ਤੋਂ ਬਹੁਤ ਕੁਝ ਲੈ ਲੈਂਦੇ ਹਨ, ਪਰੰਤੂ ਜਿਹੜਾ ਜ਼ੋਰ ਰੋਹਬ ਵਿਖਾ ਕੇ ਹੰਕਾਰ ਨਾਲ ਮੰਗਦਾ ਹੈ, ਉਸ ਨੂੰ ਵੱਡੇ ਬਲਸ਼ਾਲੀ ਸੂਰਮਿਆਂ ਤੇ ਯੋਧਿਆਂ ਦੀ ਤਲਵਾਰ ਦੀ ਧਾਰ ਵੇਖਣੀ ਪੈਂਦੀ ਹੈ। ਸਾਡੇ ਵੱਲੋਂ ਕਿਸੇ ਵੇਲੇ ਵੀ ਕੋਈ ਦੇਰੀ ਨਹੀਂ ਹੈ। ਯੁੱਧ ਵਿੱਚ ਸਾਰੇ ਵੈਰੀਆਂ ਦਾ ਨਾਸ਼ ਕਰਾਂਗੇ। ਜ਼ਾਲਮ ਜ਼ੋਰ ਅਤੇ ਜ਼ਬਰਦਸਤੀ ਕਰਕੇ ਨੇਕੀ ਨਹੀਂ ਖੱਟਾਂਗੇ। ਹਾਰ ਵੀ ਹੀ ਪ੍ਰਾਪਤ ਕਰਾਂਗੇ ਕਰੇਗਾ ਹਾਰ ਵੀ ਪ੍ਰਾਪਤ ਕਰੇਗਾ। ਮੇਰੀ ਸਲਾਹ ਦੇ ਅਨੁਸਾਰ ਤਾਂ ਝਗੜਾ ਠੀਕ ਨਹੀਂ ਹੈ। ਮੈਂ ਤਾਂ ਸ੍ਰੀ ਅਨੰਦਪੁਰ ਸਾਹਿਬ ਵਿੱਚ ਹਰ ਪਾਸੇ ਆਨੰਦ ਹੀ ਵੇਖਿਆ ਹੈ। ਕਿਧਰੇ ਸਾਰੇ ਸੁੰਦਰ ਅੰਗਾਂ ਵਾਲੇ ਰੰਗ-ਰੰਗ ਦੇ ਘੋੜੇ, ਕਿਧਰੇ ਸ਼ਸਤਰਧਾਰੀ ਸੂਰਮੇ ਹਨ। ਜਾਣੋ ਜਿਵੇਂ ਵੱਡੇ ਰਾਜੇ ਦੀ ਰਾਜਧਾਨੀ ਹੀ ਹੈ। ਦੁਸ਼ਮਣਾਂ ਦੀ ਹਾਨੀ ਨਜ਼ਰ ਆਉਂਦੀ ਹੈ। ਕੋਈ ਗੱਲ ਗੁਪਤ ਨਹੀਂ, ਤੁਸੀਂ ਵੀ ਪ੍ਰਗਟ ਰੂਪ ਦੇ ਵਿੱਚ ਜਾਣੀ ਹੀ ਹੈ। ਮੈਂ ਗੁਰੂ ਜੀ ਦੀ ਕਿਹੜੀ-ਕਿਹੜੀ ਵਾਰਤਾ ਸੁਣਾਵਾਂ। ਮੈਂ ਚੰਗੀ ਤਰ੍ਹਾਂ ਇਹ ਭੇਤ ਸਮਝ ਲਿਆ ਹੈ ਕਿ ਗੁਰੂ ਜੀ ਜਿਵੇਂ ਕਿਵੇਂ ਕਰਕੇ ਹਾਥੀ ਨਹੀਂ ਦੇਣਗੇ। ਸ੍ਰੀ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਡੇ ਯੋਧੇ ਹਨ। ਤੁਸੀਂ ਵੀ ਮਨ ਦੇ ਵਿੱਚੋਂ ਉਹਨਾਂ ਦਾ ਵਿਰੋਧ ਛੱਡ ਦਿਓ। ਇਸ ਵਿਚਾਰੇ ਹਾਥੀ ਦੀ ਕਿਹੜੀ ਗੱਲ ਹੈ? ਇਸ ਤਰ੍ਹਾਂ ਜਿੱਦ ਕਰਨੀ ਚੰਗੀ ਗੱਲ ਨਹੀਂ। ਹੁਣ ਵੀ ਸੰਧੀ ਕਰਕੇ ਆਨੰਦ ਪੈਦਾ ਕਰੋ, ਮਨ ਇੱਛਤ ਫਲ ਪ੍ਰਾਪਤ ਕਰੋ ਅਤੇ ਖੁਸ਼ ਰਹੋ। ਰਾਜਾ ਭੀਮ ਚੰਦ ਸੁਣ ਕੇ ਮਨ ਵਿੱਚ ਵਿਚਾਰਨ ਲੱਗਾ ਕਿ ਇਹ ਕੋਤਵਾਲ ਭੱਟ ਵਾਂਗੂੰ ਗੁਰੂ ਦਾ ਜਸ ਉਚਾਰਨ ਕਰ ਰਿਹਾ ਹੈ। ਮੈਂ ਦੂਤ ਭੇਜ ਕੇ ਹੁਣ ਸਾਰੀ ਖ਼ਬਰ ਰੱਖਾਂਗਾ। ਹੁਣ ਕੁਝ ਕੁ ਦਿਨਾਂ ਦੇ ਲਈ ਟਾਲ ਦਿੰਦਾ ਹਾਂ। ਉਸ ਵੇਲੇ ਰਾਜਾ ਭੀਮ ਚੰਦ ਨੇ ਸੁਣ ਰਹੇ ਸਾਰਿਆਂ ਨੂੰ ਕਿਹਾ, ਮੈਂ ਹੁਣ ਤੁਹਾਡਾ ਕਿਹਾ ਹੋਇਆ ਮੰਨ ਲਿਆ ਹੈ। ਬੁੱਧੀਮਾਨ ਵਜ਼ੀਰ, ਸ੍ਰੇਸ਼ਟ ਮੱਤ ਵਾਲਾ ਕੋਤਵਾਲ ਅਤੇ ਹੋਰ ਸਾਰੇ ਗੁਰੂ ਦੀ ਬਹੁਤ ਜ਼ਿਆਦਾ ਸ਼ਲਾਘਾ ਕਰ ਰਹੇ ਹਨ। ਮਨ 'ਚ ਕੁਝ ਦਿਨ ਤੱਕ ਸਬਰ ਰੱਖਾਂਗਾ ਅਤੇ ਫਿਰ ਵਿਆਹ ਦੇ ਨੇੜੇ ਮੰਗ ਕਰਾਂਗਾ। ਉਸ ਵੇਲੇ ਤਾਂ ਇੱਕ ਹਾਥੀ ਅਤੇ ਇੱਕ ਸੁੰਦਰ ਸ਼ਾਮਿਆਨਾ ਮੰਗ ਲੈਣਾ ਜ਼ਰੂਰੀ ਬਣਦੇ ਹਨ। ਉਸ ਵੇਲੇ ਮੰਗਣੇ ਜਾਇਜ਼ ਹੋਣਗੇ, ਕਿਉਂਕਿ ਵਿਆਹ ਵੇਲੇ ਤਾਂ ਹਰ ਕੋਈ ਲੈ ਲੈਂਦਾ ਹੈ। ਮਿਲਾਪ ਤਾਂ ਦੋਵਾਂ ਪਾਸਿਆਂ ਤੋਂ ਬਣਦਾ ਹੈ।
ਇੱਕ ਦੇ ਚਾਹੁਣ ਨਾਲ ਗੱਲ ਨਹੀਂ ਬਣਦੀ। ਤੁਹਾਡੇ ਕਹਿਣ ਉੱਤੇ ਮੈਂ ਟਾਲਾ ਕਰ ਲਿਆ ਹੈ। ਦੋਵੇਂ ਸ੍ਰੇਸ਼ਟ ਵਸਤੂਆਂ ਫਿਰ ਲੈ ਆਵਾਂਗਾ। ਇਹ ਸੁਣ ਕੇ ਵਜ਼ੀਰ ਨੇ ਰਾਜੇ ਦੀ ਬਹੁਤ ਸ਼ਲਾਘਾ ਕੀਤੀ। ਇਸ ਤਰ੍ਹਾਂ ਹੀ ਚੰਗਾ ਹੈ, ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ੍ਹ ਨੂੰ ਸਰਬਣ ਕਰਾਂਗੇ। ਮਸੰਦਾਂ ਦੇ ਕਹਿਣ ਤੇ ਮਾਤਾ ਗੁਜਰੀ ਨੇ ਗੁਰੂ ਜੀ ਨੂੰ ਸਮਝਾਉਣਾ।